ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? ਉਮੀਦ ਕਰਦੇ ਆ ਠੀਕ ਹੋਣੇ ਆ। ਗਰਮੀ ਫਿਰ ਬਹੁਤ ਜ਼ਿਆਦਾ ਆ। ਪਤਾ ਕੀ ਗੱਲ ਆ, ਅੱਧੇ ਜਲੰਧਰ 'ਚ ਤਾਂ ਮੀਂਹ ਪੈਂਦਾ, ਅੱਧੇ 'ਚ ਪੈਂਦਾ ਹੀ ਨਹੀਂ, ਕਿਉਂਕਿ ਸ਼ਹਿਰ ਵੱਡਾ ਨਾ, ਅੱਧੀ ਸਾਈਡ ਤੇ ਬਾਰਿਸ਼ ਹੋ ਜਾਂਦੀ ਆ, ਅੱਧੀ ਸਾਈਡ ਤੇ ਹੁੰਦੀ ਨਹੀਂ। ਕੱਲ੍ਹ ਵੀ ਉੱਧਰ ਸਾਈਡ ਹੋਈ, ਅੱਜ ਵੀ ਉੱਧਰ ਸਾਈਡ ਹੋਈ, ਕਿਉਂਕਿ ਦੁੱਧ ਵਾਲਾ ਸਾਡਾ ਭਈਆ ਆਉਂਦਾ ਨਾ, ਉਹ ਕਹਿ ਦਿੰਦਾ ਕਿ ਉਧਰ ਬਹੁਤ ਬਾਰਿਸ਼ ਹੋ ਰਹਾ ਥਾ। ਵਿਚਾਰਾ ਭਿੱਜ ਕੇ ਆਉਂਦਾ ਤੇ ਇੱਧਰ ਆਉਂਦਾ ਤੇ ਇੱਧਰ ਕੁਛ ਵੀ ਨਹੀਂ। ਹੇ ਰਾਮ। ਤੇ ਆਪਾਂ ਹਮੇਸ਼ਾ ਭਗਵਾਨ ਨੂੰ ਕਹਿੰਦੇ ਆ ਕਿ ਇੱਧਰ ਇੰਨੀ ਗਰਮੀ ਕਰ ਰੱਖੀ ਹੈ ਤੇ ਕਿੱਧਰ ਦੋ ਦੋ ਵਾਰੀ ਮੀਂਹ ਪੈਂਦਾ। ਇੱਦਾਂ ਕਰ ਲਿਆ ਕਰ, ਅੱਧੇ ਜਲੰਧਰ 'ਚ ਇੱਕ ਦਿਨ ਵੀ, ਅੱਧੇ ਜਲੰਧਰ 'ਚ ਇੱਕ ਦਿਨ ਮੀਂਹ ਪਾ ਲਿਆ ਕਰ, ਠੀਕ ਹੈ ਨਾ? ਜੇ ਪੂਰੇ ਜਲੰਧਰ 'ਚ ਇੱਕੋ ਦਿਨ ਨਹੀਂ ਪਾਉਣਾ। ਤੇ ਬਾਕੀ ਸਾਰੇ ਹੋਰ ਛੁੱਟੀਆਂ ਜਾਣੀਆਂ ਖਤਮ ਹੋ, ਅੱਜ ਸ਼ਨੀਵਾਰ ਆ ਤੇ ਕੱਲ੍ਹ ਸੰਡੇ ਕੰਮ ਕੁਮ ਕਰਦਿਆਂ ਨਿਪਟਣਾ, ਤੇ ਮੰਡੇ ਤੇ ਟਿਊਜ਼ਡੇ, ਬਸ ਮੰਡੇ ਥੋੜ੍ਹਾ ਜਿਹਾ ਰਿਲੈਕਸ ਹੋਊਗਾ, ਟਿਊਜ਼ਡੇ ਤਾਂ ਬਸ ਇਹ ਕੰਮ ਕਾਰ ਦੀ ਤਿਆਰੀ 'ਚ ਨਿਪਟ ਜਾਣਾ ਵੀ ਕੱਲ੍ਹ ਸਕੂਲ ਜਾਣਾ, ਕੱਲ੍ਹ ਸਕੂਲ ਜਾਣਾ, ਤੇ ਫਿਰ ਤੋਂ ਸਕੂਲ ਸ਼ੁਰੂ ਹੋ ਜਾਣਾ। ਤੇ ਕਰ ਹੀ ਕੀ ਸਕਦੇ ਹਾਂ, ਕਿਉਂਕਿ ਨਾ ਸਕੂਲ ਦੀ ਵਿੱਚ ਜਾਣਾ ਤਾਂ ਪੈਣਾ ਹੀ। ਮੇਰਾ ਤਾਂ ਨਾ ਸੋਚ ਸੋਚ ਕੇ ਕਈ ਵਾਰੀ ਮਨ ਇੱਦਾਂ ਹੋ ਜਾਂਦਾ, ਕਿਉਂਕਿ ਘਰ ਬੰਦਾ ਸ਼ਾਂਤੀ ਨਾਲ ਬੈਠਾ, ਉੱਥੇ ਅਸ਼ਾਂਤੀ ਹੁੰਦੀ ਹੈ। ਜਿਹੜੇ ਵੀ ਲੋਕ, ਮੈਂ ਕਹਿ ਨਹੀਂ ਸਕਦੀ ਕਿਸੇ ਨੂੰ, ਪਤਾ ਨਹੀਂ ਕਿੱਦਾਂ ਦੇ ਨੇਚਰ ਦੇ ਹੁੰਦੇ ਆ ਲੋਕ, ਪਰ ਫਿਰ ਵੀ ਸਕੂਲ ਦੇ ਵਿੱਚ ਇੰਨੀ ਸ਼ਾਂਤੀ ਨਹੀਂ ਹੁੰਦੀ, ਅਸ਼ਾਂਤੀ ਵਾਲਾ ਮਾਹੌਲ ਹੁੰਦਾ। ਜਾਣਾ ਪੈਣਾ, ਮਨ ਜਿਹਾ ਕਰਦਾ ਹੀ ਨਹੀਂ ਆ ਜਾਣ ਨੂੰ, ਪਰ ਫਿਰ ਵੀ ਜੋਬ ਤੇ ਜੋਬ ਹੁੰਦੀ ਹੈ, ਉੱਥੇ ਜਾਣਾ ਪੈ। ਛੁੱਟੀਆਂ ਹੋਈਆਂ ਤੇ ਕੁਛ ਇੱਦਾਂ ਦੇ ਵਕਤ ਹਾਲਾਤ ਹੁੰਦੇ, ਕਈ ਵਾਰੀ ਨਹੀਂ ਵੀ ਕਿਤੇ ਜਾਇਆ ਜਾਂਦਾ, ਹੈ ਨਾ। ਤੇ ਵੈਸੇ ਮੇਰਾ ਬਹੁਤ ਮਨ ਸੀਗਾ ਦਰਬਾਰ ਸਾਹਿਬ ਜਾਣਾ, ਇੱਧਰ ਉੱਧਰ ਘੁੰਮਣ ਨੂੰ ਤਾਂ ਮਨ ਤਾਂ ਬਹੁਤ ਹੁੰਦਾ ਕਿ ਇਹ ਜਗ੍ਹਾ 'ਤੇ ਜਾਵਾਂਗੇ, ਉਹ ਜਗ੍ਹਾ 'ਤੇ ਜਾਵਾਂਗੇ, ਪਰ ਚਲੋ ਨਹੀਂ ਜਾ ਸਕੇ ਹੈਗੇ। ਕੁਛ ਹਾਲਾਤ ਮਜਬੂਰੀਆਂ ਹੁੰਦੀਆਂ, ਜਿਹੜਾ ਬੰਦਾ ਜਾ ਨਹੀਂ ਸਕਦਾ ਕਿਧਰੇ। ਚਲੋ ਜਦੋਂ ਬਾਬਾ ਜੀ ਬੁਲਾਉਣਗੇ ਉਦੋਂ ਜ਼ਰੂਰ ਜਾਵਾਂਗੇ। ਤੇ ਵਕਤ ਹਾਲਾਤ ਵੀ ਸਾਰੇ ਕੁਛ ਜੋ ਡਿਸਟਰਬੈਂਸ ਹੁੰਦੀ ਆ, ਉਹ ਸਾਰੀ ਸਿੱਧੀ ਵੀ ਬਾਬਾ ਜੀ ਆਪ ਹੀ ਕਰਨ ਵਾਲੇ ਹੁੰਦੇ ਆ। ਤੇ ਲਾਈਫ ਨੂੰ ਸਮੂਥ ਬਣ ਜਾਵੇ, ਹਾਸੇ ਖੁਸ਼ੀਆਂ ਹਰ ਇੱਕ ਦੀ ਲਾਈਫ 'ਚ ਹੋਣੀ ਚਾਹੀਦੀ ਆ। ਤੇ ਪਰਮਾਤਮਾ, ਚਲੋ ਜਿਹੜੇ ਦੁੱਖ ਦੀਆਂ ਘੜੀਆਂ ਹੁੰਦੀਆਂ ਉਹ ਵੀ ਕੱਟੀਆਂ ਜਾਂਦੀਆਂ, ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਹੁੰਦੀਆਂ, ਫਾਈਨੈਂਸ਼ੀਅਲ ਹੁੰਦੀਆਂ, ਕਈ ਤਰ੍ਹਾਂ ਦੀਆਂ ਹੁੰਦੀਆਂ, ਘਰੇਲੂ ਪਰੇਸ਼ਾਨੀਆਂ ਇੱਦਾਂ ਦੀਆਂ ਹਰ ਇੱਕ ਦੀ ਘਰਾਂ ਵਿੱਚ ਹੁੰਦੀਆਂ, ਤੇ ਉਹ ਟਾਈਮ ਨਿਕਲ ਜਾਂਦਾ ਹੁੰਦਾ, ਕੋਈ ਇੱਦਾਂ ਦੀ ਵੱਡੀ ਗੱਲ ਨਹੀਂ ਹੁੰਦੀ। ਤੇ ਬਸ ਆਪਾਂ ਇਹੀ ਕਹਿੰਦੇ ਹਾਂ ਕਿ ਫਟਾਫਟ ਚਲੋ ਸਕੂਲ ਲੱਗੇ, ਫਿਰ ਠੰਡਾ ਮੌਸਮ ਆ ਜਾਏ, ਥੋੜ੍ਹਾ ਮੌਸਮ ਦਾ ਬਦਲਾਵ ਹੋ ਜਾਂਦਾ, ਥੋੜ੍ਹਾ ਜਿਹਾ ਠੰਡਾ ਹੋ ਜਾਂਦਾ। ਬਰਸਾਤਾਂ ਜਿਹੜੀਆਂ ਪ੍ਰੋਪਰ ਵੇ ਨਾਲ ਜਦੋਂ ਪੈਂਦੀਆਂ ਨੇ ਅਤੇ ਉਸ ਟਾਈਮ ਜਿਹੜਾ ਮੌਸਮ ਹੈ ਉਹ ਤਬਦੀਲੀ ਤਾਂ ਹੁੰਦੀ ਹੈ, ਥੋੜ੍ਹਾ ਜਿਹਾ ਠੰਡਾ ਹੋ ਜਾਂਦਾ ਆ। ਕਿਉਂਕਿ ਵੈਸੇ ਤਾਂ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਪੈਂਦੀ ਹੈ, ਸਰਦੀ ਦੇ ਵਿੱਚ ਬਹੁਤ ਸਾਰਾ ਸਰਦੀ ਪੈਂਦੀ ਹੈ, ਪਰ ਮੌਸਮ ਤਾਂ ਪੰਜਾਬ ਦਾ ਇੱਦਾਂ ਹੀ ਬਣਿਆ ਰਹਿੰਦਾ ਹੈ। ਪਰ ਚਲੋ, ਜੋ ਵੀ ਹੈ ਕੁਦਰਤ ਦਾ ਰੰਗ ਹੈ, ਸਹਿਣ ਕਰਦੇ ਰਵਾਂਗੇ। ਅਤੇ ਬਾਕੀ ਆਪਣੀ ਆਪਣੀ ਸਿਹਤ ਦਾ ਧਿਆਨ ਰੱਖੋ, ਗੂੰਦ ਕਤੀਰਾ ਲਓ, ਚੀਆ ਸੀਡ ਔਰ ਵਰਕਆਊਟ ਵੀ ਜ਼ਰੂਰ ਕਰੋ, ਕਿਉਂਕਿ ਕੀਤਾ ਨਹੀਂ ਜਾਂਦਾ, ਗਰਮੀ ਬਹੁਤ ਹੈ। ਬਾਕੀ ਸਾਰਿਆਂ ਨੂੰ ਹੁਣ ਸਕੂਲ ਜਾਵਾਂਗੇ ਨਾ, ਪਤਾ ਕੀ ਗੱਲ ਆ, ਵਰਕਲੋਡ ਬਹੁਤ ਹੁੰਦਾ। 2-4 ਦਿਨ ਅਟਪਟਾ ਲੱਗਣਾ, ਫਿਰ ਉਹੀ ਡੇਲੀ ਰੂਟੀਨ ਬਣ ਜਾਂਦੀ ਹੈ ਨਾ ਜਦੋਂ, ਉਦੋਂ ਫਿਰ ਰਿਲੈਕਸ ਸਕੂਲ ਹੋ ਜਾਣਾ। ਹੁਣ ਆਦਤ ਪੈ ਜਾਂਦੀ ਹੈ, ਬੋਰਿੰਗ ਵੀ ਹੁੰਦਾ ਫਿਰ ਉੱਥੇ ਸਾਰਾ ਦਿਨ ਮਨ ਜਿਹਾ ਲੱਗਿਆ ਰਹਿੰਦਾ ਸਕੂਲ ਦੇ ਵਿੱਚ। ਅਤੇ ਜ਼ਿੰਦਗੀ ਦੇ ਵਿੱਚ ਬੰਦਾ ਚੇਂਜ ਤਾਂ ਚਾਹੁੰਦਾ ਆ ਕਿ ਕਿਤੇ ਨਾ ਕਿਤੇ ਜਾਵੇ ਆਵੇ, ਪਰ ਆਪਾਂ ਛੁੱਟੀਆਂ 'ਚ ਕਿਧਰੇ ਨਹੀਂ ਗਏ। ਥੋੜ੍ਹੇ ਕਈ ਵਾਰੀ ਹਾਲਾਤ ਵੀ ਇੱਦਾਂ ਦੇ ਹੁੰਦੇ ਆ ਕਿ ਨਹੀਂ ਜਾਇਆ ਜਾਂਦਾ, ਹੈ ਨਾ। ਅਤੇ ਆਪਣਾ ਘਰ ਦੇਖ ਕੇ ਹਰ ਜਗ੍ਹਾ 'ਤੇ ਜਾਣਾ ਪੈਂਦਾ। ਘੁੰਮਣ ਨੂੰ ਤਾਂ ਬਹੁਤ ਪਲੇਸ ਨੇ, ਹੈ ਨਾ, ਅਤੇ ਇੰਡੀਆ ਵੀ ਬਹੁਤ ਸੋਹਣਾ ਆ ਅਤੇ ਜਿੱਥੇ ਮਰਜ਼ੀ ਘੁੰਮੋ ਅਤੇ ਬਹੁਤ ਅੱਛਾ ਲੱਗਦਾ ਹੈ। ਆਪ ਨੂੰ ਪਤਾ ਵੀ ਹੈ ਵੀ ਉਹ ਪਲੇਸ ਆ, ਉਹ ਪਲੇਸ ਹੈ, ਇਸ ਸਟੇਟ ਦੇ ਵਿੱਚ ਬਹੁਤ ਸੋਹਣਾ, ਪਰ ਫਿਰ ਜਦੋਂ ਬੰਦਾ ਸਾਰਾ ਵੇਖਣਾ ਪੈਂਦਾ, ਠੀਕ ਹੈ ਨਾ। ਟਿਊਸ਼ਨ ਸੈਂਟਰ ਵੀ ਆ, ਉਹ ਵੀ ਦੇਖਣਾ ਪੈਂਦਾ, ਬੰਦਾ ਇੱਦਾਂ ਨਹੀਂ ਜਾ ਸਕਦਾ ਨਾ ਕਿਤੇ ਵੀ। ਅਤੇ ਕਈ ਵਾਰੀ ਕਈ ਲੋਕ ਚਲੇ ਵੀ ਜਾਂਦੇ ਆ, ਪਰ ਆਪਾਂ ਨਹੀਂ ਇੱਦਾਂ ਛੱਡ ਕੇ ਜਾ ਸਕਦੇ ਨਾ, ਕਿਉਂਕਿ ਹੁਣ ਬੱਚੇ ਸਾਰੇ ਘੁੰਮ ਘੁੰਮ ਆਉਣੇ ਆ ਅਤੇ ਅੱਗੋਂ ਪੇਪਰ ਆ ਜਾਣੇ ਆ ਅਤੇ ਫਿਰ ਇਹ ਪੇਪਰ ਬਣਾਓ, ਉਹ ਪੇਪਰ ਬਣਾਓ, ਇਹ ਕਰੋ, ਉਹ ਕਰੋ, ਕਰਦਿਆਂ ਕਰਾਉਂਦਿਆਂ ਕੰਮ ਕਿਤੇ ਦੇ ਕਿਤੇ ਬਣ ਜਾਂਦਾ। ਅਤੇ ਚਲੋ, ਫਿਰ ਵੀ ਟਾਈਮ 'ਤੇ ਚੱਲਦਾ ਹੀ ਹੈ। ਅਤੇ ਪੇਪਰ ਬਣਾਵਾਂਗੇ ਜਾ ਕੇ, ਇਹ ਫਿਰ ਪੇਪਰ ਆ ਜਾਣੇ ਆ, ਸਤੰਬਰ ਆ ਜਾਣਾ, ਇਹ ਹੋ ਜਾਣਾ, ਆ ਜਾਣਾ, ਠੰਡਾ ਮੌਸਮ ਹੋ ਜਾਣਾ। 2 ਮਹੀਨੇ ਗਰਮੀ ਵਾਲੇ ਮਿੰਟਾਂ ਮਿੰਟ ਲੰਘ ਜਾਣੇ ਆ, ਪਤਾ ਵੀ ਨਹੀਂ ਚੱਲਣਾ ਕਿਹੜੇ ਵੇਲੇ ਗਰਮੀ ਆਈ, ਕਿਹੜੇ ਵੇਲੇ ਚਲੀ ਗਈ। ਅਤੇ ਮੈਂ ਕਈ ਕਈ ਵਾਰੀ ਨਾ ਬੋਲਣ ਨੂੰ ਵੀ ਦਿਲ ਨਹੀਂ ਕਰਦਾ ਹੁੰਦਾ। ਹੁਣ ਮੇਰਾ ਨਾ ਕੁਛ ਮੂਡ ਜਿਹਾ ਇੱਦਾਂ ਬਣਿਆ ਹੋਇਆ ਕਿ ਮੇਰਾ ਦਿਲ ਕਰਦਾ ਚੁੱਪ ਕਰਕੇ ਬੈਠੇ ਰਹੋ, ਪਰ ਵੀਡੀਓ ਤਾਂ ਬਣਾਉਣੀ ਹੈ ਨਾ, ਫਿਰ ਹੁਣ ਵੀਡੀਓ ਦੇ ਵਿੱਚ ਬੰਦਾ ਬੋਲਣਾ ਹੀ ਪੈਂਦਾ ਆ। ਅਤੇ ਕਈ ਕਈ ਵਾਰੀ ਮੈਂ ਹਮੇਸ਼ਾ ਘਰ ਵੀ ਇੱਦਾਂ ਕਰਦੀ ਹੁੰਦੀ ਹਾਂ, ਚੁੱਪ ਕਰਕੇ ਬੰਦਾ ਬੈਠਣੀ ਪਸੰਦ।